ਦੋਸਤੋ, Lok Ran Punjabi ਦੇਖ ਰਹੇ ਹੋ, ਮੈਂ ਹਾਂ Gurjinder Singh Bhangu ਤੇ ਮੇਰੇ ਨਾਲ ਮੌਜੂਦ ਨੇ ਡਾਕਟਰ ਹਰਵਿੰਦਰ ਸਿੰਘ ਭੱਟੀ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ ਆਇਆਂ ਜੀ।
ਸਤਿ ਸ੍ਰੀ ਅਕਾਲ ਭੰਗੂ ਸਾਹਿਬ, ਸਰੋਤਿਆਂ ਨੂੰ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ।
ਜੀ ਸਤਿ ਸ਼੍ਰੀ ਅਕਾਲ। ਡਾਕਟਰ ਸਾਹਿਬ, ਪੰਜਾਬ ਸਰਕਾਰ ਨੇ ਆਖਰ ਫੈਸਲਾ ਵਾਪਿਸ ਲੈ ਲਿਆ ਕਿ ਜਿਹੜੇ ਮਾਤਮੀ ਬਿਗਲ ਵਜਾਉਣੇ ਸੀ, ਸ਼ਹਾਦਤਾਂ ਦਾ ਸਫ਼ਰ ਹੈ, ਕੌਮ ਸ਼ਹੀਦੀ ਦਿਹਾੜੇ ਮਨਾ ਰਹੀ ਹੈ। ਪੰਜਾਬ ਸਰਕਾਰ ਦਾ ਇੱਕ ਇਹਦੇ 'ਚ ਫੈਸਲਾ ਕਹਿ ਲਓ, ਸੁਝਾਅ ਕਹਿ ਲਓ, ਉਹਨਾਂ ਨੇ ਰੱਖਿਆ ਸੀ ਕਿ ਕਿਉਂ ਨਾ ਜਿਹੜੇ ਸ਼ਹਾਦਤਾਂ ਦੇ ਦਿਨ ਨੇ, ਇਹਨਾਂ ਦਿਨਾਂ ਦੇ ਵਿੱਚ ਮਾਤਮੀ ਬਿਗਲ ਵਜਾਏ ਜਾਣ। ਤਾਂ ਇੱਕਦਮ ਅਲੱਗ-ਅਲੱਗ ਜਿਹੜੇ ਵਰਗ ਹੈਗੇ ਨੇ, ਸੰਸਥਾਵਾਂ ਹੈਗੀਆਂ ਨੇ, ਉਹਨਾਂ ਨੇ ਇਸ ਦਾ ਵਿਰੋਧ ਕੀਤਾ ਕਿ ਸਾਨੂੰ ਮਾਤਮ ਨਹੀਂ, ਸਾਨੂੰ ਤਾਂ ਮਾਣ ਹੈ, ਮਾਤਮ ਤਾਂ ਪੰਥ ਨੇ, ਕੌਮ ਨੇ ਕਦੇ ਮਨਾਇਆ ਨਹੀਂ। ਇਹਨਾਂ ਸਾਰੀਆਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਅੱਜ ਮੁੱਖ ਮੰਤਰੀ ਸਾਹਿਬ ਫੇਸਬੁੱਕ ਦੀ ਆਪਣੀ ਜਿਹੜੀ ਉਹਨਾਂ ਦੀ ਹੈਗੀ ਹੈ ਫੇਸਬੁੱਕ ਜਾਂ ਟਵੀਟ ਕਰਦੇ ਨੇ, ਉਹ ਕਹਿੰਦੇ ਨੇ ਕਿ ਅਸੀਂ ਨਹੀਂ ਚਾਹੁੰਦੇ, ਇਹ ਸ਼ਹਾਦਤਾਂ ਦੇ ਦਿਨ ਨੇ, ਕਿ ਕੌਮ ਸ਼ਹਾਦਤਾਂ ਤੋਂ ਪਾਸੇ ਹਟ ਕੇ ਕਿਸੇ ਵਾਦ ਵਿਵਾਦ ਦੇ ਵਿੱਚ ਪਵੇ। ਜਿਹੜਾ ਮਾਤਮੀ ਬਿਗਲ ਵਜਾਉਣ ਦਾ ਪੰਜਾਬ ਸਰਕਾਰ ਦਾ ਫੈਸਲਾ ਸੀ, ਅਸੀਂ ਇਹ ਵਾਪਸ ਲੈਂਦੇ ਹਾਂ। ਡਾਕਟਰ ਸਾਹਿਬ, ਰਿਲੀਜ਼ਨ ਤੁਹਾਡਾ ਫੀਲਡ ਰਿਹਾ, ਸ਼ਹਾਦਤ ਦੇ ਵੱਡੇ ਅਰਥ ਹੁੰਦੇ ਨੇ, ਤੇ ਤੁਸੀਂ ਕਿਸ ਤਰੀਕੇ ਦੇ ਨਾਲ ਸਾਰੀਆਂ ਚੀਜ਼ਾਂ ਨੂੰ ਡਾਕਟਰ ਸਾਹਿਬ ਇਹਨਾਂ ਨੂੰ ਵੇਖਦੇ ਹੋ? ਜੀ ਡਾਕਟਰ ਸਾਹਿਬ।
ਭੰਗੂ ਸਾਹਿਬ, ਵੈਸੇ ਤਾਂ ਚਲੋ ਇਹ welcome ਕਰਨਾ ਚਾਹੀਦਾ ਕਿ ਉਹਨਾਂ ਨੇ ਵਾਪਸ ਲੈ ਲਿਆ, ਚੰਗੀ ਗੱਲ ਹੈ। ਐਵੇਂ ਖਾਮਖਾ ਕੰਟਰੋਵਰਸੀ ਖੜ੍ਹੀ ਕਰ ਲਈ ਸੀ। ਇਹ ਅਸਲ ਦੇ ਵਿੱਚ ਇਹ ਹੈ ਕਿ ਪਤਾ ਨਹੀਂ ਕੌਣ ਸਲਾਹ ਦਿੰਦਾ ਇਹਨਾਂ ਸਰਕਾਰਾਂ ਨੂੰ, ਇਹ ਮੀਡੀਆ ਜੀਵੀ ਸਰਕਾਰਾਂ ਨੇ। ਇਹ ਸਾਡੇ ਐਡਾ ਵੱਡਾ ਇਤਿਹਾਸਿਕ ਘਟਨਾ ਹੈ ਜਿਹੜੀ, ਪਰ ਇਹਦੀ ਇੱਕ ਬਹੁਤ ਵੱਡੀ ਸਿਗਨੀਫੀਕੈਂਸ ਵੀ ਹੈ, ਇਹਦੀ ਪਰੰਪਰਾ ਵੀ ਹੈ ਆਪਣੀ। ਚਾਹੇ ਸਿੱਖੀ ਦੇ ਵਿੱਚ ਸ਼ਹਾਦਤ ਦਾ ਡਿਫਰੈਂਸ ਵੀ ਹੈ, ਹਾਲਾਂਕਿ ਸ਼ਹਾਦਤ ਨੂੰ ਉਸ ਤਰੀਕੇ ਦੇ ਨਾਲ ਇਸਲਾਮ ਦੇ ਵਿੱਚੋਂ ਇਹ ਆਈ ਹੈ ਤੇ ਜੋੜਿਆ ਵੀ ਜਾਂਦਾ ਹੈ, ਅਫਸੋਸ ਨਾਲ ਵੀ ਜੋੜਿਆ ਜਾਂਦਾ ਹੈ, ਗੁੱਸੇ ਨਾਲ ਵੀ ਜੋੜਿਆ ਜਾਂਦਾ ਹੈ। ਤੁਸੀਂ ਦੇਖਿਆ ਹੋਣਾ ਜਿਹੜੇ ਉਹ ਤਾਜ਼ੀਏ ਕੱਢਦੇ ਨੇ ਨਾ ਹਸਨ ਤੇ ਹੁਸੈਨ ਦੇ, ਜਿਹੜਾ ਕਰਬਲਾ ਦੀ ਜੰਗ ਦੇ ਵਿੱਚ ਸ਼ਹੀਦ ਹੋ ਗਏ ਸੀ, ਬੱਚੇ ਸੀ ਉਹ ਵੀ ਉੱਥੇ ਵੀ, ਉਹ ਮਤਲਬ ਉੱਥੇ ਕਹਿੰਦੇ ਨੇ ਵੀ ਹਾਏ ਹਾਏ ਹੁਸੈਨ ਹਮ ਨਾ ਹੋਏ, ਮਤਲਬ ਉੱਥੇ ਵੀ ਉਹ ਜੋਸ਼ ਦੇ ਵਿੱਚ ਉਹਨੂੰ ਬਦਲ ਦਿੰਦੇ ਨੇ ਅਫਸੋਸ ਦੀ ਬਜਾਏ ਕਿ ਅਸੀਂ ਵੀ ਨਾਲ ਸ਼ਹੀਦ ਹੋਏ ਹੁੰਦੇ।
ਜੀ।
ਪਰ ਸਿੱਖੀ ਦੇ ਵਿੱਚ ਤਾਂ ਇਹ ਹੈ ਕਿ ਆਪਾਂ ਤਾਂ ਅਰਦਾਸ ਦੇ ਵਿੱਚ ਕਹਿੰਦੇ ਹਾਂ ਕਿ ਦੇਖੋ ਜੀ, ਮਤਲਬ ਬੰਦ ਬੰਦ ਕਟਵਾਏ, ਚਰਖੜੀਆਂ 'ਤੇ ਚੜ੍ਹੇ, ਉਹਨਾਂ ਸਾਰਿਆਂ ਦੀ ਯਾਦ ਦੇ ਵਿੱਚ ਇਹ ਹੁੰਦਾ ਕਿ ਉਹ ਫੇਥ ਦੇ ਲਈ ਸ਼ਹੀਦ ਹੋਏ ਨੇ, ਇੱਕ ਵਿਸ਼ਵਾਸ ਦੇ ਲਈ ਉਹਨਾਂ ਨੇ ਜਾਨ ਦਿੱਤੀ। ਉਹ ਵਿਸ਼ਵਾਸ ਨੂੰ ਅੱਗੇ ਕੈਰੀ ਕਰਨਾ ਜ਼ਰੂਰੀ ਹੈ, ਅਫਸੋਸ ਕਰਨਾ ਨਹੀਂ ਹੈ। ਮਤਲਬ ਇਹ ਅਫਸੋਸ ਦੇ ਨਾਲ ਉਹਨੂੰ ਦੁਨਿਆਵੀ ਉਹਦੇ 'ਚ ਲੈ ਆਉਂਦੇ ਨੇ, ਉਹ ਇੱਕ ਸਪਿਰਚੁਅਲ ਕਿਸਮ ਦੀ ਗੱਲ ਹੈ।
ਮਤਲਬ ਅਫਸੋਸ ਹੁੰਦਾ ਜਦੋਂ ਦੁਨਿਆਵੀ ਕੋਈ ਸਰੀਰ ਛੱਡਤਾ ਕਿਸੇ ਨੇ, ਮਤਲਬ ਸਾਡੇ ਤਾਂ ਜਿਹੜੇ ਸ਼ਹੀਦੀ ਪੁਰਬ ਨੇ ਉਹ ਵੀ ਉਸ ਤਰ੍ਹਾਂ ਹੀ ਮਨਾਏ ਜਾਂਦੇ ਨੇ। ਅੱਛਾ, ਸਿੱਖੀ ਦੇ ਵਿੱਚ ਇਹ ਉਦਾਸੀ ਦਾ ਕਹਿ ਲਓ, ਢਹਿੰਦੀ ਕਲਾ ਦਾ ਕਹਿ ਲਓ, ਕੋਈ ਥਾਂ ਨਹੀਂ ਹੈ। ਇਹ ਤਾਂ ਚੜ੍ਹਦੀ ਕਲਾ ਦਾ ਧਰਮ ਹੈ ਅਸਲ ਦੇ ਵਿੱਚ।
ਜੀ।
ਅਤੇ ਅਸੀਂ ਤਾਂ ਮੌਤ ਦਾ ਵੀ ਜਿਹੜਾ ਭੋਗ ਜਦੋਂ ਪਾਇਆ ਜਾਂਦਾ, ਉਹੀ ਆਨੰਦ ਸਾਹਿਬ ਦਾ ਪਾਠ ਕੀਤਾ ਜਾਂਦਾ। ਸੋ ਪਤਾ ਨਹੀਂ ਕਿਹਨਾਂ ਨੇ ਇਹਨਾਂ ਨੂੰ ਸਲਾਹ ਗਲਤ ਦੇ ਦਿੱਤੀ ਕਿ ਜੀ ਮਾਤਮ ਮਨਾਵਾਂਗੇ। ਅੱਛਾ, ਉਹ ਸਲਾਹ ਸਿਰਫ ਇਹ ਹੋਣੀ ਹੈ ਵੀ ਵੱਖਰਾ ਕੁਛ ਕਰਕੇ ਫਿਰ ਉਹ TV ਦੇ ਉੱਪਰ ਚੱਲੂਗਾ ਕਿ ਆਹ ਦੇਖੋ ਜੀ ਗੌਰਮੈਂਟ ਨੇ ਇਹ ਕਰਤਾ, ਇੱਦਾਂ ਕਰਤਾ। ਮਤਲਬ ਇਹ ਸੋਚਦੇ ਨਹੀਂ। ਐਡਾ ਵੱਡਾ ਜਿਹੜਾ ਇਹ ਬਹੁਤ ਹੀ ਮਤਲਬ ਸਾਡੀਆਂ ਰੂਹਾਂ ਨੂੰ, ਦਿਲਾਂ ਨੂੰ ਛੂਹਣ ਵਾਲੀ ਘਟਨਾ ਹੈ ਅਸਲ ਦੇ ਵਿੱਚ। ਪੰਜਾਬੀ ਕੀ ਇਕੱਲੇ, ਸਾਰੇ ਦੇ ਸਾਰੇ ਜਿਹੜਾ ਵੀ ਸੁਣਦਾ ਹੈ, ਯੋਗੀ ਅੱਲਾ ਯਾਰ ਖਾਨ ਨੇ ਕਿੰਨਾ ਲਿਖਿਆ ਸੋਹਣਾ, ਕਿੰਨਾ ਕੁਛ ਇਹਦੇ 'ਤੇ ਲਿਟਰੇਚਰ ਹੈ, ਕਿੰਨਾ ਕੁਛ ਹੈ। ਮਤਲਬ ਮੁਸਲਮਾਨਾਂ ਨੇ ਵੀ ਮੰਨਿਆ, ਉਹ ਵੀ ਸਜਦਾ ਕਰਦੇ ਨੇ ਇਸ ਗੱਲ ਨੂੰ। ਇਹ ਪਤਾ ਨਹੀਂ ਇਹਨਾਂ ਨੇ ਕਿਉਂ ਇੱਦਾਂ ਕਰਤਾ, ਮੈਨੂੰ ਸਮਝ ਨਹੀਂ ਆਉਂਦੀ ਵੀ ਕੌਣ ਸਲਾਹ ਦਿੰਦਾ ਜਾਂ ਕਿਉਂ ਇਸ ਤਰ੍ਹਾਂ ਕਰਦੇ ਨੇ ਇਹ ਹਰ ਗੱਲ ਦੇ ਵਿੱਚ ਹੀ। ਪਹਿਲਾਂ SGPC 'ਚ ਗੁਰਬਾਣੀ ਨੂੰ ਮੁਕਤ ਕਰਨ ਵਾਲਾ ਸੀਗਾ। ਮਤਲਬ ਜਾਂ ਤਾਂ ਤੁਸੀਂ ਚਲੋ ਉਸ ਤਰ੍ਹਾਂ ਦੇ ਸਿੱਖ ਹੋਵੋ ਜਾਂ ਸਿੱਖ ਸਕਾਲਰ ਹੋਵੋ, ਜੇ ਕੋਈ ਫੈਸਲਾ ਲੈਣਾ ਵੀ ਹੈ ਤਾਂ ਸਿੱਖ ਸੰਸਥਾਵਾਂ ਦੇ ਨਾਲ, SGPC ਨਾਲ ਜਾਂ ਸਕਾਲਰਸ ਨਾਲ ਸਲਾਹ ਲੈਣ ਦਾ ਕੀ ਹਰਜ ਹੈ? ਮਤਲਬ ਉਹਨਾਂ ਤੋਂ ਪੁੱਛ ਲੈਂਦੇ ਕਿ ਭਾਈ ਅਸੀਂ ਇੱਦਾਂ ਸੋਚ ਰਹੇ ਹਾਂ ਕਿ ਇਹ ਠੀਕ ਰਹੂਗਾ। ਸੋ ਮੈਨੂੰ ਨਹੀਂ ਸਮਝ ਲੱਗਦੀ ਕਿ ਕਿਉਂ ਇਸ ਤਰ੍ਹਾਂ ਦਾ ਫੈਸਲਾ ਕੀਤਾ, ਪਰ ਚਲੋ ਫਿਰ ਵੀ ਇਹਨਾਂ ਨੇ ਜਿਹੜਾ ਵਾਪਸ ਲੈ ਲਿਆ, ਚੰਗੀ ਗੱਲ ਕਰੀ ਹੈ। ਖਾਮਖਾ ਸਾਹਿਬਜ਼ਾਦਿਆਂ ਦੀ ਜਿਹੜੀ ਸ਼ਹਾਦਤ ਹੈ, ਇਹਨੂੰ ਇਸ ਤਰ੍ਹਾਂ ਮੇਰਾ ਖਿਆਲ ਹੈ ਵੀ ਨਹੀਂ ਸੀ ਕਰਨਾ ਚਾਹੀਦਾ, ਪਰ ਚਲੋ ਫਿਰ ਵੀ ਮੁੱਕ ਗਈ ਗੱਲ ਤਾਂ ਚੰਗਾ ਹੀ ਹੋਇਆ।
ਜੀ ਬਿਲਕੁਲ। ਡਾਕਟਰ ਸਾਹਿਬ, ਕੀ ਇਹਨਾਂ ਚੀਜ਼ਾਂ ਨੂੰ ਆਪਾਂ ਇੱਕ ਪੁਆਇੰਟ ਦੇ ਉੱਪਰ ਜੇਕਰ ਦੇਖਿਆ ਜਾਵੇ ਕਿ ਸਿਆਸਤ ਦਾ ਧਰਮ ਦੇ ਵਿੱਚ ਦਖਲ ਹੈ? ਕਿਉਂਕਿ ਐਂ ਵੀ ਹੁੰਦਾ ਨਾ, ਆਪਾਂ ਜਿਵੇਂ ਗੱਲ ਕਰ ਰਹੇ ਹਾਂ ਕਿ ਚੜ੍ਹਦੀ ਕਲਾ ਦਾ ਪ੍ਰਤੀਕ ਹੈ ਇਹ ਧਰਮ, ਅੱਜ ਜੇਕਰ ਮਾਤਮੀ ਬਿਗਲ ਕੌਮ ਵੱਲੋਂ ਵਿਰੋਧ ਹੋਇਆ, ਇਸ ਚੀਜ਼ ਦੀ ਸ਼ੁਰੂਆਤ ਹੋ ਜਾਂਦੀ, ਇਹ ਵੀ ਤਾਂ ਇੱਕ ਕਿਸੇ ਤਰ੍ਹਾਂ ਦਾ ਇਹਨਾਂ ਚੀਜ਼ਾਂ ਦੇ ਵਿੱਚ ਐਂਟਰ ਪੁਆਇੰਟ ਹੁੰਦਾ ਡਾਕਟਰ ਸਾਹਿਬ। ਹੋ ਸਕਦਾ ਕਿ 10 ਸਾਲ ਬਾਅਦ, 20 ਸਾਲ ਬਾਅਦ, 50 ਸਾਲ ਬਾਅਦ ਉਹ ਚੀਜ਼ ਧਰਮ ਦੇ ਵਿੱਚ ਸਥਾਪਿਤ ਹੋ ਜਾਂਦੀ। ਕਿਉਂ ਨਾ ਫਿਰ ਇਹੋ ਜਿਹੀਆਂ ਚੀਜ਼ਾਂ ਬਿਨਾਂ ਡਿਸਕਸ ਤੋਂ, ਜੋ ਇਸ ਫੀਲਡ ਦੇ ਲੋਕ ਨੇ ਉਹ ਬਿਨਾਂ ਡਿਸਕਸ ਤੋਂ ਨਾ ਕੀਤੀਆਂ ਜਾਣ। ਅੱਜ ਆਪਾਂ ਜੇਕਰ ਕੋਈ ਚੀਜ਼ ਇੰਪਲੀਮੈਂਟ ਕਰਨ ਦੀ ਕੋਸ਼ਿਸ਼ ਕਰਦੇ ਹਾਂ, 100 ਸਾਲ ਬਾਅਦ ਉਹ ਚੀਜ਼ ਕਿਤੇ ਹਿੱਸਾ ਬਣ ਜੇ, ਮਾਤਮ ਇੱਕ ਪਾਸੇ ਚੜ੍ਹਦੀ ਕਲਾ ਦਾ ਪ੍ਰਤੀਕ ਹੈ, ਇਹ ਚੀਜ਼ਾਂ ਫਿਰ ਨੁਕਸਾਨ ਨਹੀਂ ਕਰਦੀਆਂ ਡਾਕਟਰ ਸਾਹਿਬ ਇੱਦਾਂ? ਕਿਉਂਕਿ ਆਪੋ ਆਪ ਲਏ ਹੋਏ ਫੈਸਲੇ ਜਿਹਨਾਂ ਆਪਾਂ ਦੇਖਦੇ ਨਹੀਂ ਕਿ ਸਾਡੇ ਹੋਏ ਲਏ ਹੋਏ ਫੈਸਲਿਆਂ ਦਾ ਇੱਕ ਕੌਮ ਦੇ ਉੱਪਰ ਇੰਪੈਕਟ ਕੀ ਪਊਗਾ, ਐਡੀ ਵੱਡੀ ਗੱਲ ਵਿਚਾਰਦੇ ਨਹੀਂ।
ਇਹ ਅਸਲ 'ਚ ਸਰਕਾਰਾਂ ਨੂੰ ਨਾ ਇਹ ਵਹਿਮ ਹੋ ਜਾਂਦਾ ਬਹੁਤ ਜ਼ਿਆਦਾ। ਉਹਨਾਂ ਨੇ ਵੀ ਪਿਛਲੀ ਵਾਰੀ ਸੈਂਟਰਲ ਗੌਰਮੈਂਟ ਨੇ ਵੀ ਵੀਰ ਬਾਲ ਦਿਵਸ ਨੂੰ ਡਿਕਲੇਅਰ ਕਰਿਆ ਸੀ। ਉਹ ਲੈਣਾ ਤਾਂ ਚਾਹੁੰਦੇ ਹੁੰਦੇ ਨੇ ਕ੍ਰੈਡਿਟ, ਕਿ ਬਹੁਤ ਅਹਿਮ ਘਟਨਾ ਹੈ, ਲੋਕਾਂ ਦੇ ਜਜ਼ਬਾਤ ਜੁੜੇ ਹੋਏ ਨੇ, ਬਹੁਤ ਸਾਰਾ ਇਕੱਠ ਹੁੰਦਾ ਹੈ। ਅਕਾਲੀ ਦਲ ਉੱਥੇ ਕਾਨਫਰੰਸਾਂ ਵੀ ਕਰਦੇ ਨੇ ਸਾਰੇ ਜੋੜ ਮੇਲਿਆਂ ਦੇ ਉੱਪਰ ਜਾ ਕੇ। ਉਹ ਫਾਇਦਾ ਤਾਂ ਅਸਲ 'ਚ ਉਹ ਕਰਾਊਡ ਦਾ ਜਾਂ ਇਕੱਠ ਦਾ ਜਾਂ ਜੋ ਵੀ ਹੈ ਉਹਦਾ ਲੈਣਾ ਚਾਹੁੰਦੇ ਨੇ, ਲੋਕਾਂ ਦੀਆਂ ਭਾਵਨਾਵਾਂ ਦਾ। ਪਰ ਇਹ ਗੱਲ ਦਾ ਖਿਆਲ ਨਹੀਂ ਰੱਖਦੇ ਕਿ ਜਿਹੜੀਆਂ ਸੰਸਥਾਵਾਂ ਉਹਨੂੰ ਕਰ ਰਹੀਆਂ ਨੇ, ਉਹਨਾਂ ਨੇ ਇੱਕ ਪਰੰਪਰਾਵਾਂ ਬਣਨ ਨੂੰ ਸਮਾਂ ਲੱਗਿਆ ਹੈ, ਉਹ ਤੁਸੀਂ ਉਹਨਾਂ ਦੇ ਵਿੱਚ ਐਵੇਂ ਹੀ ਮਤਲਬ ਸਮਝਦੇ ਹੋ ਵੀ ਸਾਡਾ ਰਾਜ ਹੈ ਇਹਦੇ ਉੱਪਰ। ਜਿਹੜਾ ਸਿੱਖ ਧਰਮ ਦੇ ਵਿੱਚ ਅਕਾਲ ਤਖਤ ਦਾ ਕਨਸੈਪਟ ਵੀ ਆਇਆ, ਉਹ ਇਹ ਸੀ ਕਿ ਉਹ ਹੋਰ ਕਿਸੇ ਤਖਤ ਦੇ ਅੰਡਰ ਨਹੀਂ ਹਨ। ਬੇਸਿਕਲੀ ਕਨਸੈਪਟ ਇਹ ਹੈ ਅਸਲ ਦੇ ਵਿੱਚ। ਸੋ ਉਹ ਜਿਹੜੀ ਸਪਿਰਚੁਅਲ ਜਾਂ ਧਾਰਮਿਕ ਡੋਮੇਨ ਹੈ, ਉਹਦੇ 'ਚ ਮੇਰਾ ਨਹੀਂ ਖਿਆਲ ਕਿ ਇਹਨਾਂ ਨੂੰ ਦਖਲ ਦੇਣਾ ਚਾਹੀਦਾ ਹੈ। ਇਹ ਵਿੰਗੇ ਟੇਢੇ ਢੰਗ ਨਾਲ ਸਰਕਾਰਾਂ ਚਾਹੇ ਤਾਂ ਬੰਦੇ ਵਿੱਚ ਵਾੜ ਕੇ, ਚਾਹੇ ਕੋਈ ਨਵੇਂ ਖੜ੍ਹੇ ਕਰਕੇ ਉਹਨਾਂ ਨੂੰ ਫੂਕ ਛਕਾ ਕੇ, ਮਤਲਬ ਇੱਦਾਂ ਕਰਦੀਆਂ ਰਹਿੰਦੀਆਂ ਨੇ। ਵੀ ਮੈਨੂੰ ਸਮਝ ਨਹੀਂ ਲੱਗੀ ਵੈਸੇ ਕਿਉਂ ਕਰਦੇ ਨੇ, ਇਹਨਾਂ ਨੂੰ ਜ਼ਰੂਰਤ ਨਹੀਂ ਹੈ ਇਸ ਗੱਲ ਦੀ। ਮਤਲਬ ਤੁਸੀਂ ਠੀਕ ਹੈ, ਜਿਹੜੇ ਜਿੰਨੇ ਵੀ ਧਰਮ ਨੇ ਉਹਨਾਂ ਦੀਆਂ ਜਿਹੜੀਆਂ ਸੇਕਰਡ ਥਾਵਾਂ ਨੇ ਜਾਂ ਉਹਨਾਂ ਦੇ ਸੇਕਰਡ ਕਹਿ ਲਓ ਰਿਵਾਜ ਨੇ, ਰੀਤੀ ਰਿਵਾਜ ਨੇ, ਤੁਸੀਂ ਉਹਨਾਂ ਦੀ ਰਿਸਪੈਕਟ ਕਰੋ, ਠੀਕ ਹੈ, ਉਹਨੂੰ ਪਾਸੇ ਰਹਿਣ ਦਿਓ। ਪਰ ਹੁਣ ਜਿਉਂ-ਜਿਉਂ ਬੇਚੈਨੀ ਵੱਧ ਰਹੀ ਹੈ ਨਾ, ਮੈਂ ਦੇਖ ਰਿਹਾ ਸਿਆਸੀ ਤੌਰ 'ਤੇ ਇਨਸਿਕਿਉਰਿਟੀ ਵੱਧ ਰਹੀ ਹੈ ਪੋਲੀਟੀਸ਼ੀਅਨਾਂ 'ਚ, ਉਹ ਹਰ ਗੱਲ ਦੇ ਵਿੱਚ ਹੀ ਦਖਲ ਦੇਣਾ ਚਾਹੁੰਦੇ ਨੇ। ਮਤਲਬ ਸੱਟੇਬਾਜ਼ੀ ਤੋਂ ਲੈ ਕੇ ਕਬੱਡੀ ਤੋਂ ਲੈ ਕੇ, ਮਤਲਬ ਇਹ ਪਤਾ ਨਹੀਂ ਕੀ ਹੋ ਗਿਆ ਸੱਤਾਧਾਰੀਆਂ ਨੂੰ।
ਜੀ।
ਮਤਲਬ ਇਸ ਗੱਲੋਂ ਜੇ ਅੰਗਰੇਜ਼ ਨੇ ਜਿਹੜੇ, ਫੇਰ ਮੇਰਾ ਖਿਆਲ ਹੈ ਸਿਆਣੇ ਸੀਗੇ, ਉਹਨਾਂ ਨੇ ਇੱਕ ਵਾਰ 1857 'ਚ ਪੰਗਾ ਲਿਆ, ਮੁੜ ਕੇ ਨਹੀਂ ਉਹਨਾਂ ਨੇ ਉਸ ਤਰੀਕੇ ਨਾਲ ਕਰਿਆ, ਉਹਨਾਂ ਨੇ ਯੂਜ਼ ਕਰਿਆ ਇਹਨੂੰ ਪਿੱਛੇ ਰਹਿ ਕੇ, ਪਰ ਸਿੱਧਾ ਦਖਲ ਨਹੀਂ ਦਿੱਤਾ।
ਜੀ।
ਪਰ ਉਹ ਮਤਲਬ ਇਹ ਹੈ ਕਿ ਪਤਾ ਨਹੀਂ ਕਿਉਂ ਇਹ ਮੈਨੂੰ ਸਮਝ ਨਹੀਂ ਲੱਗਦੀ, ਇਹ ਤੋਂ ਬਿਨਾਂ ਸਰ ਸਕਦਾ ਹੁੰਦਾ ਬੜੇ ਆਰਾਮ ਨਾਲ, ਹਟਦੇ ਨਹੀਂ ਫਿਰ ਵੀ।
ਜੀ ਬਿਲਕੁਲ। ਡਾਕਟਰ ਸਾਹਿਬ, ਕੀ ਦੇਖੋ ਕਿ ਜਿਹੜੀਆਂ ਸਾਡੀਆਂ ਧਾਰਮਿਕ ਸੰਸਥਾਵਾਂ ਵੀ ਨੇ, ਕਿ ਸਹੀ ਤਰੀਕੇ ਦੇ ਨਾਲ ਨਹੀਂ ਅਸੀਂ ਗੱਲ ਲੋਕਾਂ ਦੇ ਵਿੱਚ ਲੈ ਕੇ ਜਾ ਸਕੇ ਜਿਹੜਾ ਸਾਡਾ ਫਰਜ਼ ਬਣਦਾ ਸੀ। ਜੇਕਰ ਸਿਆਸਤ ਦੀ ਵੀ ਗੱਲ ਕਰੀਏ ਜਾਂ ਹੋਰ ਸੰਸਥਾਵਾਂ ਦੀ ਵੀ ਗੱਲ ਕਰੀਏ, ਇਹ ਚੀਜ਼ਾਂ ਉੱਥੇ ਵੀ ਕਿਤੇ ਨਾ ਕਿਤੇ ਉਹ ਕਰਦੀਆਂ ਨੇ। ਹੁਣ ਵੀ ਤੁਸੀਂ ਦੇਖੋ ਕਿ ਵਿਰੋਧ ਸੰਸਥਾਵਾਂ ਨੇ ਵੀ ਕੀਤਾ, ਲੋਕਾਂ ਨੇ ਵੀ ਕੀਤਾ। ਜਦੋਂ ਲੋਕਾਂ ਨੇ ਵਿਰੋਧ ਕੀਤਾ ਉਦੋਂ ਸਰਕਾਰ ਨੂੰ ਫੈਸਲਾ ਵਾਪਿਸ ਲੈਣਾ ਪਿਆ। ਸੰਸਥਾਵਾਂ ਦਾ ਸਰਕਾਰ ਐਡਾ ਅਸਰ ਨਹੀਂ ਮੰਨਦੀ। ਕਿ ਸਾਡੀਆਂ ਸੰਸਥਾਵਾਂ ਉਹ ਅਸਰ ਰਸੂਖ ਹੁਣ ਨਹੀਂ ਕਾਇਮ ਰੱਖ ਸਕੀਆਂ, ਜੇਕਰ ਮੈਂ ਸਖਤ ਸ਼ਬਦ ਵਰਤਾਂ, ਗਵਾ ਚੁੱਕੀਆਂ ਨੇ?
ਇਹ ਗੱਲ ਤੁਹਾਡੀ ਠੀਕ ਹੈ, ਜਿਹੜੀਆਂ ਸੰਸਥਾਵਾਂ ਤੇ ਜਿਹੜੇ ਕਾਬਜ਼ ਲੋਕ ਨੇ ਉਹ ਵੀ ਸਿਆਸੀ ਨੇ, ਮਤਲਬ ਜਾਂ ਸੰਸਥਾਵਾਂ ਦਾ ਸਿਆਸੀਕਰਨ ਹੋ ਚੁੱਕਿਆ ਕਾਫੀ ਹੱਦ ਤੱਕ, ਜਿਹਦੇ ਕਰਕੇ ਉਹਨਾਂ ਦੀ ਜਿਹੜੀ ਲੋਕਾਂ ਦੇ ਮਨ ਦੇ ਵਿੱਚ ਇੱਜ਼ਤ ਹੈ ਜਾਂ ਜਿਹੜੀ ਮਤਲਬ ਇੱਕ ਪੁਰਾਣੀ ਜਿਹੜਾ ਸੀਗੀ ਉਹ ਚੀਜ਼ ਨਹੀਂ ਰਹੀ। ਕਿੱਥੇ ਅਕਾਲ ਤਖਤ ਦਾ ਜਥੇਦਾਰ ਅਕਾਲੀ ਫੂਲਾ ਸਿੰਘ ਸੀ, ਉਹਨੇ ਮਤਲਬ ਰਣਜੀਤ ਸਿੰਘ ਨੂੰ ਸੱਦ ਕੇ ਉਹਦੇ ਚਾਹੇ ਸਿੰਬੋਲਿਕ ਤੌਰ 'ਤੇ ਸੀ ਕੋੜੇ ਮਾਰੇ। ਕਿੱਥੇ ਸਾਡੇ ਹੁਣ ਜਥੇਦਾਰ ਨੇ ਵਿਚਾਰੇ ਕਲਰਕ ਨੇ ਬੇਸਿਕਲੀ ਉਹ ਅਕਾਲੀ ਦਲ ਦੇ ਜਾਂ ਕਹਿ ਲਓ ਲੀਡਰਾਂ ਦੇ। ਸੋ ਇਹ ਚੀਜ਼ ਘਟਦੀ ਤਾਂ ਜਾ ਰਹੀ ਹੈ ਉਹਦੇ ਵਿੱਚ। ਮਤਲਬ ਅੱਛਾ ਹੁੰਦਾ ਐਵੇਂ ਹੀ ਹੈ ਵੈਸੇ, ਇਹ ਸਾਰੇ ਧਰਮਾਂ 'ਚ ਹੀ ਹੁੰਦਾ ਕਿ ਜਦੋਂ ਉਹਦਾ ਸੰਸਥਾਈਕਰਨ ਹੋ ਜਾਂਦਾ ਨਾ, ਸੰਸਥਾ ਦੇ ਉੱਪਰ ਕਬਜ਼ਾ ਜਿਹੜਾ ਆਮ ਤੌਰ 'ਤੇ ਉਹ ਸਿਆਸੀ ਲੋਕਾਂ ਦਾ ਹੀ ਹੁੰਦਾ ਜਾਂ ਸਿਆਸਤ ਨਾਲ ਜੁੜਿਆ ਹੋਇਆਂ ਦਾ ਹੁੰਦਾ, ਉਹ ਫਿਰ ਉਹਨੂੰ ਆਪਣੇ ਤਰੀਕੇ ਦੇ ਨਾਲ ਮਿਸਯੂਜ਼ ਕਰਦੇ ਨੇ, ਧਰਮ ਦਾ ਸੁਨੇਹਾ ਪਿੱਛੇ ਰਹਿ ਜਾਂਦਾ। ਉਹੀ ਕੰਮ ਸਿੱਖੀ 'ਚ ਹੋ ਰਿਹਾ।
ਸਿੱਖੀ ਦਾ ਜਿੰਨਾ ਸੰਸਥਾਈਕਰਨ ਹੋਇਆ, ਜੇ ਤੁਸੀਂ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਦੇਖੋਗੇ ਨਾ, ਬਹੁਤ ਸਾਰੇ ਕੰਮ ਇਹੋ ਜਿਹੇ ਹੋ ਰਹੇ ਨੇ ਜਿਨ੍ਹਾਂ ਦਾ ਬੇਸਿਕਲੀ ਜਿਹੜਾ ਪ੍ਰਾਇਮਰੀ ਮੈਸੇਜ ਸੀ ਉਹਦੇ ਨਾਲ ਕੋਈ ਸੰਬੰਧ ਨਹੀਂ ਹੈ। ਪਰ ਫਿਰ ਵੀ ਦੇਖੋ, ਜੇ ਹੁਣ ਬਾਹਰੋਂ ਕਿਸੇ ਨੇ ਕਰਨਾ ਹੋਵੇ, ਕੋਈ ਗੱਲ ਕਰਨੀ ਹੋਵੇ, ਤਾਂ ਵੀ ਫਿਰ ਸੰਸਥਾਵਾਂ ਉਹ ਮਤਲਬ ਜੁੜੇ ਤਾਂ ਹੋਏ ਨਾ, ਤੁਸੀਂ ਉਹਨਾਂ ਸੰਸਥਾਵਾਂ ਦੇ ਰਾਹੀਂ ਉਹ ਕਰੋਗੇ ਨਾ, ਉਹਨਾਂ ਨੂੰ ਕਨਵਿੰਸ ਕਰ ਲਓ, ਉਹਨਾਂ ਨਾਲ ਰਾਏ ਕਰ ਲਓ। ਮਤਲਬ ਇੰਪੋਜ਼ ਕਰਨਾ ਤਾਂ ਬਿਲਕੁਲ ਹੀ ਗਲਤ ਕੰਮ ਹੈ। ਤੇ ਹੈ ਪਿੱਛੇ ਭਾਵਨਾ ਅਸਲ 'ਚ ਉਹੀ ਹੈ ਕਿ ਸਾਡਾ ਇੱਥੇ ਰਾਜ ਹੈ, ਅਸੀਂ ਇਹਨਾਂ ਨੂੰ ਜਿਹੜੇ ਸਿਆਸੀ ਬੰਦੇ ਇੱਥੇ ਬੈਠੇ ਨੇ ਇਹਨਾਂ ਨੂੰ ਪਾਸੇ ਪੂਸੇ ਕਰਕੇ ਅਸੀਂ ਵੀ ਆਪਣਾ ਦਬਕਾ ਚਲਾਈਏ। ਗੱਲ ਇੰਨੀ ਕੁ ਹੈ।
ਜੀ ਬਿਲਕੁਲ ਬਿਲਕੁਲ। ਸੋ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ, ਧੰਨਵਾਦ।